ਜੰਗ ਵਿੱਚ ਜੂਝ ਕੇ ਸ਼ਹੀਦੀਆਂ ਪਾਈਆਂ। ਧੰਨ ਮਾਤਾ ਗੁਜਰ ਕੌਰ ਨੇ, ਕਿੱਡਾ ਵੱਡਾ ਜਿਗਰਾ ਹੋਣਾ ਉਸ ਮਾਤਾ ਦਾ, ਜਿਹਨੇ ਐਸੇ ਲਾਲ ਨੂੰ ਜਨਮ ਦਿੱਤਾ, ਪੋਤਰਿਆਂ ਨੂੰ ਆਪਣੇ ਹੱਥੀਂ ਪਾਲਿਆ। ਵਿਰਲੀਆਂ ਉਹ ਮਾਵਾਂ ਹੁੰਦੀਆਂ ਹਨ, ਵਿਰਲੇ ਮਾਤਾ ਪਿਤਾ ਹੁੰਦੇ ਹਨ, ਜਿਹੜੇ ਬੱਚਿਆਂ ਨੂੰ ਇੰਨਾ ਪਿਆਰ ਕਰਦੇ ਹਨ, ਚੰਗੇ ਸੰਸਕਾਰ ਦਿੰਦੇ ਹਨ। ਚੰਗੇ ਚੰਗੇ ਸੰਸਕਾਰ ਤਾਂ ਉਹੀ ਦੇ ਸਕਦਾ ਤੇ ਜਿਨ੍ਹਾਂ ਦੇ ਅੰਦਰ ਆਪਣੇ ਖੇੜਾ। ਚਾਰ ਬੀੜਾਂ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਬਾਬਾ ਦੀਪ ਸਿੰਘ ਤੋਂ ਲਿਖਵਾਈਆਂ, ਮਾਲਵੇ ਦੀ ਧਰਤੀ ਤੇ ਪ੍ਰਚਾਰ ਕਰਨ ਭੇਜਿਆ। ਅੱਜ ਜੇ ਅੱਜ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਨਾਲ ਜੁੜ ਬੈਠੇ ਆ, ਸੋਹਣੇ ਮਹਿਲਾਂ ਦਾ, ਸੋਹਣੀਆਂ ਰਜਾਈਆਂ ਦਾ, ਸੋਹਣੇ ਸੁੱਖ ਸਹੂਲਤਾਂ ਮਾਣ ਰਹੇ ਆ, ਆਨੰਦ ਮਾਣ ਰਹੇ ਆ, ਮਾਲਵੇ ਦੀ ਧਰਤੀ ਤੇ ਗੁਰੂ ਗੋਬਿੰਦ ਸਿੰਘ ਦੀ ਦੇਣ ਹੈ।